ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੋ ਵੀ, ਹੁਣ ਤਾਂ ਰੋਜ਼ ਹੀ ਧੁੰਦ ਪੈਣ ਲੱਗ ਗਈ, ਪਰ ਧੁੱਪ ਨਿਕਲ ਆਉਂਦੀ ਹੈ। 11 12 ਕੁ ਵਜੇ ਨਿਕਲ ਆਉਂਦੀ ਧੁੱਪ ਐਨ ਵਧੀਆ। ਤੇ ਹੁਣ ਚੱਲੀਏ ਗੁਰਦੁਆਰਾ ਸਾਹਿਬ ਸੇਵਾ ਕਰਨ। ਨਿਕਲ ਆਉਣੀ ਉਰੇ, ਮਾੜਾ ਮਾੜਾ ਦਿਨ ਚੜ੍ਹਨ ਲੱਗ ਗਿਆ। ਤੇ ਨਿੰਮੇ ਚਾਚੇ ਦਾ ਵੀ ਫੋਨ ਆਇਆ, ਕਹਿੰਦਾ ਚੱਲੀਏ ਗੁਰਦੁਆਰਾ ਸਾਹਿਬ। ਤੇ ਗੱਗੇ ਵੀਰੇ ਦਾ ਵੀ ਆ ਗਿਆ, ਕਹਿੰਦੇ ਆਜੋ ਸੇਵਾ ਕਰ ਲਈਏ। ਤੇ ਅੱਜ ਫਿਰ ਤਿਆਰੀ ਪੂਰੀ ਕਰ ਦੇਣੀ ਵੀ ਕੱਲ੍ਹ ਨੂੰ ਐਂ ਸਮਾਨ ਲੈ ਕੇ ਚੱਲ ਜਾਣਾ ਅਸੀਂ। ਤੇ ਚੱਲਦੇ ਹੁਣ, ਮਿਲਾਉਂਦਾ ਨਿੰਮੇ ਚਾਚੇ ਨਾਲ। ਲਓ ਵੀ ਮਿਲੋ ਨਿੰਮੇ ਚਾਚੇ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਠੀਕ ਹੈ ਹੁਣ?
ਹਾਂ, ਵਧੀਆ।
ਧੁੰਦ ਅੱਜ ਵੀ ਉਨੀ ਹੈ ਨਾ?
ਧੁੰਦ ਤਾਂ ਫਿਰ ਹੈ ਨਹੀਂ ਆਉਣਾ ਹਾਲੇ। ਆਹ ਮਹੀਨਾ ਤਾਂ ਧੁੰਦ ਦਾ ਰਹਿਣਾ ਹੀ।
ਧੁੰਦ ਦਾ ਹੀ ਹੈ ਦਸੰਬਰ ਦਸੰਬਰ।
ਹਾਂ।
ਚੱਲ ਵਧੀਆ ਕਣਕਾਂ ਨੂੰ ਤਾਂ।
ਹਾਂ, ਕਣਕਾਂ ਵਾਸਤੇ ਫਾਇਦਾ ਇਹਦਾ।
ਹਾਂ, ਤੇ ਕਰੀਏ ਅੱਜ ਸੇਵਾ।
ਆ 6 ਮਹੀਨੇ ਠੰਡ ਠੰਡ ਦੇ ਰਹਿੰਦੇ ਹੀ ਆ।
ਠੰਡ ਵੀ ਪੈਣੀ ਚਾਹੀਦੀ ਹੈ ਇਹ ਵੀ।
ਨਾ, ਇਹ ਹੈਗੇ ਹੀ ਆ ਨਾ, 6 ਮਹੀਨੇ ਠੰਡ ਦੇ ਰਹਿੰਦੇ ਹੀ ਰਹਿੰਦੇ ਆ।
ਹਾਂ।
ਗਾਹਾਂ ਜਾ ਕੇ ਕੋਰਾ ਪੈਣਾ ਏ।
ਕੋਰਾ ਵੀ ਪੈਣਾ ਹਾਲੇ, ਦੇਖ ਲੈ।
ਹੋਰ।
ਬਰਫ਼ ਵੀ ਜੰਮਣੀ ਹਾਲੇ।
ਹੈ।
ਬਰਫ਼ ਜਿਹੜੀ ਘਾਹ ਵਾ ਜੰਮ ਜਾਂਦੀ ਅੱਗੇ ਅੱਗੇ।
ਉਹੀ।
ਉਹ ਮੀਂਹ ਤੇ ਬਾਅਦ ਆਉਣੀ ਆ ਉਹ।
ਕੋਰਾ ਏ, ਮੈਂ ਕੋਰਾ ਏ ਜਾਂ ਮੀਂਹ ਪੈਣਾ ਫੇਰ ਪੈਂਦਾ।
ਹਾਂ, ਫੇਰ ਪੈਂਦਾ ਉਹ, ਹਾਲੇ ਨਹੀਂ, ਹਾਲੇ ਤਾਂ।
ਆਹ ਤਾਂ ਸੁੱਕੀ ਠੰਡ ਆ।
ਖਰਾਬ ਕਰਦੀ ਹੈ।
ਇਹਦਾ ਖਰਾਬ ਕਰਦੀ ਆ।
ਚਲੋ ਬਈ ਚੱਲੀਏ।
ਮੈਂ
ਟਾਪਾ ਬਦਲੋ। ਸੇਵਾ ਚਲਾਉਣਾ। ਲੋ ਜੀ, ਅੱਡੇ 'ਚ ਖੋਆ ਲੈਣ ਚੱਲੇ ਆ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਾਂ ਬਈ ਚਲੇ ਦੇ ਖੋਆ ਲੈਣ ਲੱਕੀ ਵੀਰ ਦੀ ਦੁਕਾਨ ਬਾਰੇ।
ਹਾਂ। ਧੁੰਦ ਘਟੀ ਨਹੀਂ, ਹੌਲੀ ਹੌਲੀ ਧੁੱਪ ਚੜ੍ਹਦੀ।
ਸੂਰਜ ਨਿਕਲਿਆ ਆ।
ਨਿਕਲੇ ਆਉਣਾ, ਨਿਕਲੇ ਆਉਣਾ ਚਾਦਰ ਅੱਜ।
ਵਧੀਆ ਨਿਕਲਿਆ ਅੱਜ।
ਹੂੰ ਹੂੰ ਲੋ ਜੀ, ਖੋਆ ਚੱਕ ਲਿਆਂਦਾ, ਢੱਕ ਕੇ ਰੱਖ ਲਿਆ ਸੀ। ਤੇ ਹੁਣ ਫੇਰ ਚੱਲੀਏ ਗੁਰਦੁਆਰਾ ਸਾਹਿਬ।
ਲੋਹ ਪਾ ਕੇ ਲਿਆਂਦਾ, ਲੋਹ ਪਾ ਕੇ।
ਉਰੇ ਇਹਨਾਂ ਕੋਲ ਮਸ਼ੀਨ ਹੈ ਖੋਆ ਨਿਕਲਣੇ ਵਾਲੀ,
ਲੋਹ ਪਾ ਕੇ ਲਿਆਂਦਾ, ਲੋਹ ਪਾ ਕੇ, ਲੋਹ ਪਾ ਲੋ।
ਉਹਦੇ ਨਾਲ ਸੌਖਾ ਨਿਕਲ ਜਾਂਦਾ। ਲੋ ਜੀ, ਧੁੱਪ ਵੀ ਹੋਈ ਸੋਹਣੀ ਨਿਕਲਿਆ ਸੀ। ਟਾਈਮ ਹਲੇ 10 ਵਜੇ ਆ, 10 ਵਜੇ ਸੋਹਣੀ ਧੁੱਪ ਨਿਕਲੀ ਅੱਜ ਬਈ।
ਲਾਤੀ ਓਏ, ਠੰਡ ਲਾਤੀ ਉਹਨੇ।
ਹਾਂ ਵੀ ਢੇਰ ਪੂਰਾ ਕਰਤਾ। ਇੱਕ ਢੇਰ ਤੇ ਕਿੰਨੇ ਟਾਪੇ ਨਿਕਲੇ? ਤਿੰਨ ਚਾਰ ਨਿਕਲ ਗਏ ਨਾ ਇਹਦੇ। ਹੈਂ? ਚਾਰ ਟਾਪੇ ਨਿਕਲ ਗਏ ਇਹਦੇ। ਹਾਂ ਬਈ।
ਆਇਆ ਮੈਂ ਕਿਹਾ ਫੋਟੋ ਖਿੱਚੀ।
ਇੰਨੇ ਵੀ ਦੇ ਲਓ, ਗਰਮ ਤਾਂ ਨਹੀਂ ਇੰਨੇ
ਗਰਮ ਹੋ ਜਾਂਦੀ ਐ ਮੈਂ।
ਹੈ। ਹਾਂ ਆਹ ਗਰਮ ਹੋ ਗਈ ਬਸ।
ਨਹੀਂ ਨਹੀਂ, ਤਾਂ ਹੋਣੀਆਂ ਹੀ ਆ ਗਰਮ, ਉਹ ਚੱਲਦੀ ਵੀ ਲਗਾਤਾਰ, ਇਹਨਾਂ ਨੂੰ ਕਿਹੜਾ ਸਾਹ ਹੁੰਦਾ ਬਾਈ।
ਆ ਲਾਪਰੀ ਵਾਲੀ ਠੀਕ ਆ, ਆਹ ਗਰਮ ਹੋ ਲਈ ਇੱਧਰ ਵਾਲੀ
ਬਾਈ ਆ ਬਹੁਤ ਕੰਮ ਜ਼ਿਆਦਾ ਪੈਂਦਾ।
ਹੈ। ਆ ਟੋਕਰਾ ਕੱਢ ਕੇ ਆਰਾਮ ਦਵਾ ਲਿਓ 10 ਮਿੰਟ।
ਭਰ ਗਿਆ।
ਨਾ ਬਈ
ਵੀ ਅੱਜ ਬਹੁਤ ਕੁੱਟਣਾ ਵੜ ਕੇ ਆਏ।
ਲੋ ਜੀ, ਇੱਧਰ ਲੱਗ ਗਈ ਬ੍ਰੇਕ ਤੇ ਬਦਾਮਾਂ 'ਚ ਹੋ ਗਿਆ ਹੁਣ। ਲਾਈਟ ਗਈ ਭੱਜ ਕੇ, ਨਾਲੇ ਮਸ਼ੀਨਾਂ ਨੂੰ ਆਰਾਮ ਮਿਲ ਜੂਗਾ। ਤੇ ਹੁਣ ਬਦਾਮਾਂ ਦੀ ਸੇਵਾ ਚੱਲ ਪਈ।
ਰਿਲੈਕਸ ਵੀ ਹੋਣਾ ਡੇਲੀ ਹੈ। ਵਾਹ, ਰੋਟੀ।
ਤੇ ਲੋ ਜੀ, ਲਾਈਟ ਭੱਜ ਗਈ ਸੀਗੀ ਤੇ ਜਨਰੇਟਰ ਚਲਾ ਕੇ ਹੁਣ ਕੰਮ ਚੱਲਿਆ। ਤੇ ਬਸ ਆਹੀ ਗਾਜਰਾਂ ਰਹਿ ਗਈਆਂ ਕੱਲੀਆਂ, ਤੇ ਉੱਧਰ ਲੱਗੇ ਹੋਏ ਨਾਲ ਦੀ ਨਾਲ। ਲੈ ਬਈ, ਉੱਧਰ ਨਾਲ ਦੀ ਨਾਲ ਤਿਆਰ ਕਰਕੇ ਰੱਖ ਲਈਆਂ। ਉੱਧਰ ਦੇਖ ਲਓ ਬਈ, ਇੰਨੀਆਂ ਹੀ ਹੋਈਆਂ ਹਾਲੇ ਬਦਾਮ। ਸਾਰਿਆਂ ਨੂੰ ਔਖਾ ਕੰਮ, ਥੈਲਾ ਖਾਲੀ ਹੋਣ ਚ ਨਹੀਂ ਆਉਂਦਾ। ਟੋਕਰਾ ਆ ਗਿਆ, ਆ ਗਿਆ। ਲਓ ਜੀ, ਹਾਂ
ਤਾਂ ਇਹਦੇ ਵਿੱਚ।
ਲੋ। ਹਾਂ, ਮੁੰਡੇ ਨੂੰ ਮਸਾਂ ਚਲਾਉਣ ਨੂੰ ਮਿਲੀ ਐ। ਕੱਲ ਦਾ ਉਡੀਕ ਕਰਦਾ ਕਦ ਮੈਨੂੰ ਮਿਲ ਜਾਵੇ ਚਲਾਉਣ ਨੂੰ। ਲੈ ਮੁੰਡੇ ਜੋਸ਼, ਮਸ਼ੀਨਾਂ ਨਾਲ ਫਾਇਦਾ ਬਹੁਤ ਹੋ ਗਿਆ।
ਲੱਗੇ ਹੋਏ ਬਾਈ ਆ ਇੱਧਰ ਅਮਨ ਵੀਰ ਨਹੀਂ ਲੱਗੇ ਹੋਏ ਗਾਜਰਾਂ ਕਰਨ, ਤੇ ਇੱਧਰ ਵੀ ਲੱਗੇ ਹੋਏ ਆ।
ਤਿੰਨ ਤਿੰਨ।
ਨਾ ਨਾ, ਜਿਹੜੀ ਬੜੀ ਗਾਜਰ ਆ ਉਹ ਮੋਟੀ ਆ ਇੱਕ, ਜੇ ਬਰੀਕ ਹੈ ਤਾਂ ਦੋ ਲੱਗ ਜਾਂਦੇ।
ਹਾਂ, ਅੱਛਾ।
ਕੱਲ੍ਹ ਮਸ਼ੀਨ ਖਰਾਬ ਹੋ ਜੂਗੀ ਫਿਰ।
ਹਾਂ, ਆਹ ਵਧੀਆ ਕੱਦੂਕਸ ਨਾਲ ਤੇ ਬਈ ਜਿਹੜਾ ਪਹਿਲਾਂ ਘਰੇੜਨੇ ਵਾਲਾ ਕੰਮ ਤਾਂ ਉਹ ਖਤਮ ਕਰਤਾ ਇਹਨੇ।
ਹਾਂ, ਵਧੀਆ ਹੈ, ਵਧੀਆ।
ਹਾਂ, ਇਹ ਠੀਕ ਕੱਢਦੀ ਆ।
ਹਾਂ,
ਹਾਂ ਬਈ,
ਉਹ ਲੰਬੀਆਂ ਲੰਬੀਆਂ ਨੇ ਬਹੁਤ ਨਾ। ਹਾਂ, 6-7 ਕਰਦਾ।
ਲੱਗਾ ਵੀ ਬਦਾਮ ਕਰਨ।
ਆ ਕੋਈ ਬਾਹਰ ਲੋਹਾ ਵੇਚ, ਕੁਆੜ ਵੇਚ, ਪਲਾਸਟਿਕ
ਇੱਧਰ ਲੋਹਾ ਹੀ ਵੇਚਣ ਲੱਗ ਗਿਆ। ਕਿਆ ਲੱਗਿਆ ਬਈ?
ਦਾ।
ਕਰ ਦੂੰਗਾ, ਨਵਾਂ ਤਰੀਕਾ ਕੱਢਿਆ।
ਦੂਰ ਹੁਣ ਟਾਈਮ ਬਹੁਤ ਲੱਗਦਾ।
ਅੱਛਾ,
ਕਿੰਨਾ ਹੁਣ ਅੱਧਾ ਹੋ ਚੱਲਿਆ।
ਆ ਲੱਗਿਆ ਬਈ ਕਰਨ। ਡਾਈਟ ਹੈ ਇਹ, ਡਾਈਟ ਫਰੂਟ।
ਪੁਰਾਣੀ ਵਧੀਆ ਚੀਜ਼ ਖਿਲਾਵੇ ਯਾਰ।
ਹਾਂ।
ਲੈ ਵੀ ਇੱਧਰ ਵੀ ਲਿਫਾਫਾ ਬੰਦ ਆ ਗਿਆ। ਇੱਧਰ ਥੋੜਾ ਜਿਹਾ ਕੇ ਰੱਖੀ ਜਾ ਰਹੇ ਆ ਤੇ ਨਾਲ ਦੀ ਨਾਲ ਠੰਡੇ ਵੀ ਕਰੀ ਜਾਂਦੇ ਆ। ਦਿਖਦਾ ਨਹੀਂ ਹੈਗਾ,
ਹਾਂ, ਬਹੁਤ ਬੰਦ ਹੋ ਗਿਆ। ਹਾਂ, ਠੀਕ ਹੈ।
ਪਾਣੀ ਉੱਡਦਾ ਪਿਆ ਸਾਰਾ ਹੀ ਵਿੱਚ ਵਾਲਾ।
ਬਸ ਆ ਜਾ।
ਲੋ ਜੀ ਬਈ, ਸ਼ਾਮ ਦੇ 4:30 ਹੋ ਚੱਲੇ ਤੇ ਕੰਮ ਸਾਡਾ ਆਲਮੋਸਟ ਡਨ ਆ ਸਾਰਾ। ਥੋੜੇ ਬਦਾਮ ਟਾਈਮ ਲੈ ਰਹੇ ਆ, ਹਲੇ ਵੀ 8 ਹੋ ਪਏ ਆ ਪੈਕਟ। ਚੱਲਦਾ ਵਿੱਚ ਆਰਾਮ ਲਈ ਜਾਂਦੇ। ਹੁਣ ਅੱਧੇ ਬੰਦੇ ਘਰ ਨੂੰ ਲੰਘ ਗਏ, ਕੋਈ ਮੈਸਾਂ ਦਾ ਟਾਈਮ ਹੋ ਗਿਆ, ਚੋਣੀਆਂ ਹੁੰਦੀਆਂ। ਮੈਂ ਗਾਜਰਾਂ ਦਾ ਤਾਂ ਬਈ ਸਾਰਾ ਹੀ ਨਿਬੜ ਗਿਆ, ਪਰ ਲਾਈਟ ਨੇ ਥੋੜਾ ਬਹੁਤ ਤੰਗ ਕਰਿਆ ਸੀ। ਪਰ ਹਾਲੇ ਸ਼ੁਕਰ ਹੈ ਗੁਰਦੁਆਰੇ 'ਚ ਸਾਡੇ ਜਨਰੇਟਰ ਹੈਗਾ, ਉਹਦੇ ਨਾਲ ਕੰਮ ਸਰ ਗਿਆ ਸਾਡਾ ਹੈ ਨਾ। ਗਜਰੇਲੇ ਵਾਲੇ ਵੀ ਲੱਗੇ ਹੋਏ ਪੂਰਾ, ਤੇ ਬਾਕੀ ਇੱਧਰ ਵੀ ਅੱਜ ਨਿਬੇੜ ਕੇ ਜਾਊਂਗੇ ਅਸੀਂ। ਲਓ ਜੀ, ਟਰਾਲਾ ਲਿਆਉਂਦਾ ਲੰਗਰ ਦਾ ਸਮਾਨ ਲੱਦਣ ਨੂੰ, ਮੁੜਦਾ ਔਖਾ ਹੀ ਹੈ, ਗਲੀ ਛੋਟੀ ਆਪਣੀ।
ਟਰਾਲਾ ਗਲੀਆਂ ਖੰਬੇ ਖੁੰਬੇ ਨਾ ਉਰੇ।
ਹਾਂ, 14 ਫੁੱਟ ਆ।
ਹਾਂ, 14 ਹੈ। ਹਾਂ, ਦਿਖਦਾ ਨਹੀਂ ਹੈਗਾ ਵੀ।
ਦਿਖਦਾ ਨਹੀਂ ਹੈ। ਟਰੈਕਟਰ ਐਨ ਅੰਦਰ ਆ ਜਾਂਦਾ। ਆ ਗਿਆ, ਆ ਗਿਆ, ਆ ਗਿਆ। ਹਾਂ ਵੀ ਆ ਗਈ, ਆ ਗਈ।
ਬਸ ਠੀਕ ਆ ਉਰੀ। ਪਰਾਂ ਚੱਕੇ ਪਰਾਂ।
ਦੋ ਲਾ ਲਾ, ਦੋ ਦੋ ਲਾ ਲਾ ਕੇ ਦੋ। ਅੰਦਰ ਕਿੱਥੇ ਵੜ ਜੂਗਾ ਇਹ?
ਪੂਰਾ ਪੂਰਾ ਹੀ ਹੈ, ਬੱਲਾ ਮੱਜੂਗਾ ਪਰ।
ਜਗ੍ਹਾ ਪੂਰੀ ਪੂਰੀ ਹੈ ਯਾਰ।
ਆਉਣ ਦੇ, ਆਉਣ ਦੇ, ਆਉਣ ਦੇ।
ਇੱਧਰ ਦੇਖੀ ਪਿੱਲਰ।
ਚੱਲ ਚੱਲ। ਆ ਵੀ ਟਰਾਲੀ ਪੂਰੀ ਅੰਦਰ ਹੀ ਖੜਾ ਦੇਣੀ ਸਾਰੀ, ਥੋੜੀ ਘੱਟ ਅੰਦਰ ਹੈ। ਆ ਗਈ, ਆ ਗਈ, ਆ ਗਈ, ਆ ਗਈ। ਚੱਲ ਬਈ ਚੱਲ। ਆ ਬਈ। ਲੋ ਜੀ, ਹੁਣ ਘਰਾਂ ਆਇਆ ਮੈਂ। ਸਵੇਰ ਦੇ ਗੁਰਦੁਆਰਾ ਸਾਹਿਬ ਗਿਆ ਹੋਇਆ ਸੀਗਾ। ਤੇ ਕੁੱਤੇ ਜਿਹੇ ਫਿਰਦੇ ਨੇ ਕਿ ਬਲੂੰਗੜੇ ਤੇ,
ਉਹ ਕੱਢੀ ਮੈਂ ਕਿਹਾ, ਕੱਢੀ ਕੱਢੀ ਕੱਢੀ, ਇਹਨਾਂ ਨੂੰ ਭਜਾਈ ਖੜਦੇ ਨਹੀਂ ਤਾਂ ਕਿ ਨਹੀਂ
ਬਲੂੰਗੜੇ ਤੇ ਕਿੱਥੇ ਲੰਘੇ?
ਕੱਢੀ ਆ ਗਏ ਸੀ।
ਮੈਂ ਵੀ ਦੇਖੇ ਤੇ ਮੈਂ ਉਹ ਕਹਿੰਦਾ ਬਲੂੰਗੜੇ ਆ ਕਿਤੇ ਨਾ, ਉਹ ਕੁੱਤੇ, ਮੈਂ ਤਾਂ ਕਿਤੇ ਕਾਲੂ ਆ।
ਤਿੰਨ ਬੈਠੇ ਤੇ ਲੂੰਗੜੇ ਤੇ
ਲੰਘ ਗਏ, ਪਤਾ ਨਹੀਂ
ਲੰਘ ਗਏ। ਦੇਖੋ, ਲੰਘ ਗਏ,
ਦਿਖੇ ਤਾਂ ਹੈ ਨਹੀਂ ਜਾਂਦੇ।
ਲੰਘ ਗਏ। ਇੱਥੇ ਨਾਲ ਨਾਲ ਨਿਕਲਦੇ ਹੋਣੇ।
ਭੱਜ ਲਿਆਉਣੇ ਜਾਂ ਮੋਰੇ ਨੂੰ ਆਇਆ ਹੋਣਾ। ਨਹੀਂ ਵੀ ਬਦਾਮਾਂ ਨੇ ਵੀ ਬਹੁਤ ਟਾਈਮ ਲੈ ਲਿਆ।
ਬਦਾਮ ਕੀ ਕਰਦੇ ਤੇ?
25-20 ਕਿਲੋ ਬਦਾਮ ਹੈ ਤੇ ਟੁਕੜੇ ਕਰਨ ਲੱਗੇ ਹੋਏ ਆ।
ਅੱਛਾ। ਅੱਛਾ, ਮੈਂ ਅੱਜ ਲਾਈਟ ਨਹੀਂ ਨਾ।
ਨਾ ਲੈਟ ਪਾ ਉਹ ਚ ਹੋਣੇ ਨਹੀਂ, ਮਸ਼ੀਨ 'ਚ ਨਹੀਂ ਹੁੰਦੇ ਹੈਗੇ ਉਹ।
ਹਾਂ, ਫਿਰ ਪਤਾ ਕਿਆ ਕਰਨਾ, ਕੱਪੜੇ ਪਰ ਪਾ ਕੇ ਕੁੱਟ ਦੇਣੇ ਤੇ।
20 ਕਿਲੋ ਹੈ, ਥੋੜੇ ਨਹੀਂ ਹੈ।
ਆਹੋ, ਪਰ
ਹਲੇ ਵੀ 3-4 ਕਿਲੋ ਰਹਿ ਗਏ, ਉਹ ਵੀ ਮੁੱਕਣ 'ਚ ਨਹੀਂ ਆਉਂਦੇ।
ਨਹੀਂ, ਕੱਪੜੇ ਪੇ ਪਾ ਕੇ ਨਾ ਕੁੱਟ ਕੇ।
ਉਹੀ ਕਰਨ ਲੱਗੇ ਮੈਂ ਹੁਣ।
ਹਾਂ।
ਤੇ ਮੇਰਾ ਵੀ ਫੋਨ ਡਾਊਨ ਹੋ ਚੱਲਿਆ ਸੀਗਾ।
ਸ਼ਾਮ ਨੂੰ 5:15 ਹੋ ਗਏ।
ਤੇ ਸ਼ਾਮ ਸਵੇਰ ਦੇ ਨਿਕਲਿਆ ਵਾ ਮੈਂ ਵੀ, ਹੁਣ ਘਰ ਆਇਆ ਹੀ ਆ। ਇੱਕ ਵਾਰ ਮੋਟਰ 'ਤੇ ਗੇੜਾ ਮਾਰਿਆ ਮੈਂ, ਮੋਟਰ 'ਤੇ ਦੇਖਿਆ ਮੈਂ ਉੱਥੇ ਸਪਰੇਅ ਨੇ ਅਸਰ ਕਰਿਆ ਕਿ ਨਹੀਂ। ਅੱਜ ਵੀ ਧੁੱਪ ਚੜ੍ਹਿਆ ਹੀ ਸੋਹਣੀ।
ਨਾ, ਬਥੇਰੀ ਧੁੱਪ ਤੀ।
ਹਾਂ,
ਅੱਜ ਵੀ ਸੋਹਣੀ ਧੁੱਪ ਨਿਕਲੀ ਹੋਈ ਸੀ।
ਚਾਬੀ ਵਿੱਚੇ ਨਾ ਮੈਂ ਲੈ ਮੈਂ ਜਾ ਮੈਂ ਦੂਜੀ ਵਾਰ ਸਪਰੇਅ ਦਾ ਦੇਖਿਆ ਮੈਂ ਅਸਰ ਹੋਇਆ ਕਿ ਨਹੀਂ।
ਹਾਂ।
ਤੇ ਲੋ ਜੀ, ਪਹੁੰਚ ਗਏ ਮੋਟਰ ਪਾ। ਨਾਲੇ ਮੈਂ ਕਿਹਾ ਸਾਰਾ ਬਲੌਗ ਇੱਕ ਹੀ ਚੀਜ਼ 'ਤੇ ਕਾਹਨੂੰ ਬਣਾਉਣਾ, ਤੇ ਇੱਧਰ ਵੀ ਦੇਖ ਲਈ ਆ ਕੇ, ਨਾਲੇ ਬਲੌਗ ਬਣਾ ਲਾਂਗੇ, ਨਾਲੇ ਮੋਟਰ 'ਤੇ ਗੇੜਾ ਮਾਰ ਲਾਂਗੇ ਬਈ। ਹੈ ਆ ਗਿਆ ਹੋ ਗਿਆ ਬਈ ਕਣਕ ਨੂੰ।
ਜਲ ਗਈ ਕਣਕ ਇੰਨੀ ਕੁ। ਲੱਗੇ ਨਹੀਂ ਸੁੱਕਣ ਹੈ ਵੈਸੇ, ਮੁਰਝਾ ਗਏ ਵੈਸੇ। ਉਹ ਦੇਖੋ, ਹੋ ਜਾ ਸਾਫ ਬਈ ਆ, ਸਾਫ ਕਰ ਨਹੀਂ ਹੋਇਆ। ਓਏ ਇੱਕ ਮਿੰਟ ਬਈ, ਕੈਮਰਾ ਗੰਦਾ ਹੈ, ਕੈਮਰਾ ਸਾਫ ਕਰਾਂ। ਹਾਂ, ਹੁਣ ਫੋਕਸ ਚੁੱਕਿਆ, ਉਹ ਦੇਖੋ ਪੱਤੇ ਮੁਰਝਾਉਣ ਜਿਹੇ ਲੱਗੇ ਹੁਣ। ਜਾਨ ਜੀ ਕੱਢ ਲਈ ਇਹਨੇ ਸਪਰੇਅ ਨੇ ਇਹਨਾਂ ਦੀ। ਵੈਸੇ ਯਾਰ ਇੱਕ ਅੱਧਾ ਉਰੇ ਦੀ ਸ਼ੁਰੂ ਕਰੀ ਤੀ, ਇੱਕ ਅੱਧਾ ਪੰਪ ਰਹਿ ਗਿਆ ਹੁਣ ਕੋਈ ਹੋਰ ਦਵਾਈ ਦਾ, ਤਾਂ ਹੀ ਫੂਕਤੀ ਇਹਨੇ ਅੰਦਰ ਸਾਰੀ ਕਣਕ। ਕਣਕ ਤਾਂ ਠੀਕ ਹੈ, ਅੱਜ ਹਵਾ ਚੱਲੀ ਵੀ ਆ, ਦੇਖੋ ਟੇਢੇ ਹੋਏ ਵੇ ਸਾਰੀ। ਉਹ ਪਿੱਛੇ ਤੱਕ ਐਨ ਦਿਖਣ ਲੱਗ ਗਿਆ ਹੁਣ, ਪਿੱਛੇ ਵੀ ਗੰਨਾ ਵੱਢ ਹੋ ਗਿਆ, ਉਹ ਸਾਹਮਣੇ ਮੋਟਰ ਦਿਖਣ ਲੱਗ ਗਈ। ਤੇ ਮੁਰਲੀ ਸਾਈਡ ਵੀ ਦੇਖ ਲਈਏ ਬਈ। ਲੈ ਬਈ ਸੂਰਜ ਦਿਖਦਾ ਐਨ ਉਰੇ ਤੇ ਹੁਣ। ਲਓ ਬਈ, ਮੂਹਰੇ ਵੀ ਆਪਣੀ ਕਣਕ ਇੱਕ ਨੰਬਰ ਐਨ। ਵਿੱਚ ਦੇਖੀਏ ਜਾ ਕੇ। ਹਾਂ ਬਈ, ਇੱਧਰ ਵੀ ਠੀਕ ਹੈ। ਪਾਲਕ ਦੇਖੀਏ, ਪਾਲਕ ਕਿੰਨੀ ਹੋਈ ਬਈ, ਹੋ ਗਈ ਸੋਹਣੀ ਬਈ, ਨਿਕਲਣ ਲੱਗ ਗਈ। ਕੱਲ੍ਹ ਨੂੰ ਦੇ ਦੇ ਟਾਈਮ ਲੱਗ ਗਿਆ ਜੀ, ਗੁਡਾਈ ਕਰਕੇ ਨਹੀਂ ਆਉਂਦਾ ਵਿੱਚ ਵਿੱਚ ਤੇ। ਇੱਧਰ ਦੂਆ ਸਾਗ ਵੀ ਨਿਕਲਿਆ ਆਪਣਾ ਸੋਹਣਾ, ਤੇ ਇਹਦਾ ਆਪਣਾ ਹੋਇਆ ਹੀ ਪਿਆ ਹੈ ਨਾ। ਤੇ ਚੱਲੀਏ ਬਈ ਹੁਣ ਫੇਰ ਚੱਲੀਏ ਹੁਣ ਗੁਰਦੁਆਰਾ ਸਾਹਿਬ, ਚੱਲ ਕੇ ਕਰੀਏ ਸੇਵਾ। ਹੁਣ ਸਮਾਨ ਸਾਰਾ ਟਰਾਲੀ 'ਚ ਲੱਦਣ ਲੱਗੇ ਆ, ਜੋ ਜੋ ਲੰਗਰ ਅਸੀਂ ਲੈ ਕੇ ਜਾਣਾ। ਤੇ ਹੁਣ ਆਪਾਂ ਕਰਦੇ ਵੀਡੀਓ ਬੰਦ ਤੇ ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। ਕੱਲ੍ਹ ਨੂੰ ਦੇਖਦੇ ਸ਼ਾਇਦ, ਕੱਲ੍ਹ ਤਾਂ ਅਸੀਂ ਸ਼ਾਇਦ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਾਮ ਨੂੰ ਪਹੁੰਚ ਜਾਣਾ। ਬਾਕੀ ਹਲੇ ਪਤਾ ਨਹੀਂ ਕਿੰਨੇ ਵਜੇ ਤੁਰਨਾ, ਕਿੰਨੇ ਵਜੇ ਨਹੀਂ, ਸਲਾਹਾਂ ਬਦਲੀ ਵੀ ਜਾਂਦੀਆਂ ਮੌਕੇ ਪਰ। ਸ਼ਾਇਦ ਅਸੀਂ ਸ਼ਾਮ ਤੱਕ ਪਹੁੰਚ ਜਾਈਏ, ਬਾਕੀ ਟਾਈਮ ਪਰ ਹੀ ਪਤਾ ਲੱਗਣਗਾ, ਹੁਣ ਟਾਈਮ ਪਰ ਪਤਾ ਲੱਗੂਗਾ। ਤੇ ਚੱਲੀਏ ਹੁਣ ਘਰ ਨੂੰ, ਫਿਰ ਚੱਲੀਏ ਗੁਰਦੁਆਰਾ ਸਾਹਿਬ। ਤੇ ਫੋਨ ਆਪਾਂ ਨੇ ਘਰ ਰੱਖ ਜਾਣਾ, ਨਾਲੇ ਲਾ ਦੇਣੀ ਵੀਡੀਓ ਅਪਲੋਡ ਤੇ ਆਪਣਾ ਨਾਲੇ ਹੋ ਜੂ ਫੋਨ ਚਾਰਜ।
ਚੱਲੀਏ ਹੁਣ ਘਰ ਨੂੰ ਬਾਈ। ਓਕੇ, ਬਾਏ ਬਾਏ, ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ।